ਪੈਣ ਕਰਕੇ ਇਹਦੇ ਡੋਡੀ ਪੈ ਗਈ।
ਹੂੰ, ਹਲਦੀ ਰੰਗ ਜਿਹਾ
ਇਹ ਸਲਾਬਾ
ਫੰਗਸ ਵੀ ਫੰਗਸ ਵੀ ਪੈ ਗਈ ਡੋਡੀ ਵੀ ਪੈ ਗਈ ਸਾਰਾ
ਲੱਗਦਾ ਨਾਲ।
ਆਹ ਕੇ ਆਹ ਖੇਤ ਸਾਡੇ ਬਿਮਾਰੀ ਨੇ ਖਾ ਲਿਆ।
ਕੁਝ ਪੈ ਗਿਆ ਇਹਨੂੰ।
ਆ ਦੇਖੋ ਆ ਵਿੱਚ ਵਿੱਚ ਨੂੰ ਜਿਵੇਂ ਸੁੱਕ ਜੇ ਗਏ ਉਹਦੇ ਕਰਕੇ।
ਅਹ ਗੋਭ ਦੀ ਸੁੰਡੀ ਵੀ ਪੈ ਲਈ ਸਾਰੀਆਂ ਬਿਮਾਰੀਆਂ ਇਹਨੂੰ ਤਾਂ ਇਹ ਤਾਂ ਉਹ ਮਰੀਜ਼ ਆ ਵੀ ਇਹ ਠੀਕ ਨਹੀਂ ਹੋ ਸਕਦਾ ਹੁਣ।
ਹਾਂ।
ਐ ਮਾਮੇ ਇਹਨੂੰ ਤਾਂ ਪੀਜੀਆਈ ਵਾਲਿਆਂ ਨੇ ਵੀ ਜਵਾਬ ਦੇਤਾ ਵੀ ਹੁਣ ਤੁਸੀਂ ਲੈ ਜਾਓ।
ਇਹ ਸੇਵਾ ਕਰ ਲੋ ਸੇਵਾ ਪਾ ਚੱਲ ਰਿਹਾ ਹੈ। ਇਹ ਸੇਵਾ ਪਾ ਚੱਲ ਰਹੀ ਹੈ ਹੁਣ।
ਇਹ ਸੇਵਾ ਪਰ ਆਕਸੀਜਨ ਸਿਲੰਡਰ ਵੀ ਮੁੱਕ ਲਏ ਹੁਣ ਤਾਂ ਸਾਰਾ ਕੁਝ ਹੋ ਲਿਆ।
ਹੂੰ।
ਬਾਕੀ ਘਰਾਂ ਸੇਵਾ ਕਰੋ ਇਹਦੀ ਉੱਲੇ ਆ ਕੇ।
ਨਹੀਂ ਫਿਰ ਵੀ ਮੈਂ ਤੈਨੂੰ
ਤੁਹਾਡੇ ਜੀ ਬਹੁਤ ਲੱਗਦਾ ਉਰੇ ਖੇਤਾਂ 'ਚ ਪਤਾ ਨਹੀਂ ਮੈਨੂੰ ਐ ਲੱਗੀ ਜਾਂਦਾ ਵੀ ਹਰਿਆਲੀ ਜੀ ਬਹੁਤੀ ਜ਼ਿਆਦਾ।
ਤਾਂ ਕਹੀ ਜੀ ਬਣੀ।
ਸਾਡੇ ਬਹੁਤ ਹੈ ਬਹੁਤ ਹੈ।
ਤੂੰ ਮੋਟਰ ਦੱਸ ਕਹੀ ਜੀ ਬਣੀ ਆ।
ਹਾਂ ਸਾ- ਸਾਡੇ ਇੰਨੇ ਮੋਟਰ ਬਹੁਤ ਸੋਹਣੀ ਆ ਬਹੁਤ
ਹੈ?
ਹਾਲੇ ਦਾ ਕੰਮ ਬਹੁਤ ਹੈ ਇਹਦੇ।
ਹਾਂ।
ਜਸ਼ਨ ਨੇ ਕਿਹਾ ਪਤਾ ਹੌਲੀ ਹੌਲੀ ਉਰੇ ਏਸੀ ਵੀ ਲਾ ਦੇਵੇ ਜਿਵੇਂ ਇਹਨੇ ਪੱਖੇ ਲਾਤੇ ਹਨਾ।
ਹਾਂ।
ਇਹਨੇ
ਪੱਕੇ ਦੀ ਹਵਾ ਦੇਖ ਲਈ ਲੈ ਕੇ।
ਲੱਗ ਵੀ ਸਕਦਾ ਏਸੀ।
24 ਘੰਟੇ ਲਾਈਟ।
ਹਾਂ, ਲੈ।
ਲੈ।
ਕਿਆ ਕਰਤੀ ਉਹੀ ਗੱਲ?
ਕਮਾਲ ਕਰਦਾ ਯਾਰ ਉਹੀ ਗੱਲ ਕਰਤੀ ਤਾਂ।
ਹਾਂ।
ਸਾਰੀ ਕਰੀ ਕਰਾਈ ਪਰ ਪਾਣੀ ਫੇਰ ਦਿੰਦਾ ਹੈ। ਤੇ ਸਿਖਰ।
ਉਹ ਇੱਕ ਚਾਹੇ ਸ- ਨਾ ਸਿੱਧੀ ਨਾ ਚੜਾਈ ਊਂ ਚਾਹੇ ਦੂਈ ਅੰਦਰ ਰੱਖਦੀ ਕਰਦੀ। ਇੱਕ ਛੋਟੀ ਜੀ ਨਾ ਲੈ ਕੇ ਅੰਦਰ ਰੱਖਦੀ ਕਰਦੀ ਵੀ।
ਉਹ ਪਈ ਐ ਹੇਠਾਂ ਇਹ ਤਾਂ ਉਰੇ ਵਿੱਚੇ ਪਈ ਐ।
ਹਾਂ ਬਸ ਵੀ ਬੰਦੇ ਨੇ ਕਈ ਵਾਰੀ ਮੇਰੇ ਵਰਗਾ ਹੋਰ ਉੱਪਰ ਚੰਦ ਦੀ ਹਵਾ ਨਾਲ ਠੰਡੀ ਹਵਾ ਲੈਣੇ ਵਾਲਾ ਆ ਜਾਂਦਾ।
ਚੰਦ ਦੀ ਹਵਾ ਕਿਤੇ ਹਵਾ ਹੋ ਰਹੀ ਨਾ ਨਾ ਲੈ ਲਵੇ ਸਾਨੂੰ ਉਹ ਵੀ ਡਰ ਹੈ। ਉੱਪਰ ਜੰਗਲਾ ਨਹੀਂ ਹੈਗਾ।
ਠੰਡੀ ਠੰਡੀ ਹਵਾ
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਈ ਇੱਧਰ ਆਏ ਸੀਗੇ ਮੋਟਰ ਕਿਨੀ ਗੇੜਾ ਮਾਰਨ। ਆ ਜਿਹੜੀ ਨਵੀਂ ਮੋਟਰ ਬਣਾਈ ਜੀ ਆਪਾਂ ਨੇ। ਤੇ ਪਾਪਾ ਨਹੀਂ ਉਹ ਅੱਗੇ ਲੰਘ ਗਏ, ਜੀਰੀ ਜੂਰੀ ਦੇਖਦੇ ਫਿਰਦੇ ਆ। ਚਲੋ ਬਾਈ ਬਣੇ ਰਹੋ ਬਲੌਗ ਦੇ ਨਾਲ, ਦਿਖਾਉਂਦੇ ਆ ਤੁਹਾਨੂੰ। ਲੋ ਬਾਈ ਮਿਲੋ ਇੱਧਰ ਖੁਸ਼ਪ੍ਰੀਤ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਆ?
ਬਸ ਕੇ ਮੈਮ
ਲੈ ਬਾਈ ਜੀਰੀ ਦੇਖਣ ਆਏ ਵੇ ਇੱਧਰ ਬੰਨ ਕੇ ਨਹੀਂ।
ਇਹਨੂੰ ਸਪਰੇਅ ਤੇ ਬਾਅਦ ਪੈ ਗਿਆ ਮੀਂਹ।
ਮਿਲੋ ਪਾਪਾ ਨੂੰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਸਪਰੇਅ ਤੇ ਬਾਅਦ ਮੀਂਹ ਪੈਣ ਕਰਕੇ ਇਹਦੇ ਡੋਡੀ ਪੈ ਗਈ।
ਹੂੰ, ਹਲਦੀ ਰੰਗ ਜਿਹਾ
ਇਹ ਸਲਾਬਾ
ਫੰਗਸ ਵੀ ਫੰਗਸ ਵੀ ਪੈ ਗਈ ਡੋਡੀ ਵੀ ਪੈ ਗਈ ਸਾਰਾ
ਲੱਗਦਾ ਨਾਲ।
ਆਹ ਕੇ ਆਹ ਖੇਤ ਸਾਡੇ ਬਿਮਾਰੀ ਨੇ ਖਾ ਲਿਆ।
ਕੁਝ ਪੈ ਗਿਆ ਇਹਨੂੰ।
ਆ ਦੇਖੋ ਆ ਵਿੱਚ ਵਿੱਚ ਨੂੰ ਜਿਵੇਂ ਸੁੱਕ ਜੇ ਗਏ ਉਹਦੇ ਕਰਕੇ।
ਅਹ ਗੋਭ ਦੀ ਸੁੰਡੀ ਵੀ ਪੈ ਲਈ ਸਾਰੀਆਂ ਬਿਮਾਰੀਆਂ ਇਹਨੂੰ ਤਾਂ ਇਹ ਤਾਂ ਉਹ ਮਰੀਜ਼ ਆ ਵੀ ਇਹ ਠੀਕ ਨਹੀਂ ਹੋ ਸਕਦਾ ਹੁਣ।
ਹਾਂ।
ਐ ਮਾਮੇ ਇਹਨੂੰ ਤਾਂ ਪੀਜੀਆਈ ਵਾਲਿਆਂ ਨੇ ਵੀ ਜਵਾਬ ਦੇਤਾ ਵੀ ਹੁਣ ਤੁਸੀਂ ਲੈ ਜਾਓ।
ਇਹ ਸੇਵਾ ਕਰ ਲੋ ਸੇਵਾ ਪਾ ਚੱਲ ਰਿਹਾ ਹੈ। ਇਹ ਸੇਵਾ ਪਾ ਚੱਲ ਰਹੀ ਹੈ ਹੁਣ।
ਇਹ ਸੇਵਾ ਪਰ ਆਕਸੀਜਨ ਸਿਲੰਡਰ ਵੀ ਮੁੱਕ ਲਏ ਹੁਣ ਤਾਂ ਸਾਰਾ ਕੁਝ ਹੋ ਲਿਆ।
ਹੂੰ।
ਬਾਕੀ ਘਰਾਂ ਸੇਵਾ ਕਰੋ ਇਹਦੀ ਉੱਲੇ ਆ ਕੇ।
ਨਹੀਂ ਫਿਰ ਵੀ ਮੈਂ ਤੈਨੂੰ ਗੱਲ ਦੱਸਾਂ ਸਾਡੀ ਪਾਈਪਲਾਈਨ ਬੈਠ ਗਈ ਇਹ।
ਹਾਂ ਹਾਂ
ਹੂੰ।
ਆਹਾ।
ਹਾਂ।
ਇਹਨੂੰ ਪਾਣੀ ਆਉਂਦਾ ਉਹ ਮੋਟਰ ਤੇ ਹੀ।
ਅੱਛਾ ਉਹ ਉੱਥੀ ਤੇ ਠੀਕ ਆ।
ਹਾਂ ਉਧਰ ਖਾ ਖਤਮ ਹੈ। ਇਹ ਪਾਣੀ ਪੂਰਾ ਹਾਂ ਨਾ ਨਾ ਆਹੋ ਪਾਈਪ ਉੱਥੇ ਉਹ ਬੈਠ ਗਿਆ ਕੋਈ ਠੀਕ ਹੈ।
ਪਲਾਸਟਿਕ ਦੀ ਪਾਈ ਵੀ ਤੀ। ਹੂੰ
ਇਹਨੂੰ ਪਾਣੀ ਉੱਧਰ ਤੇ ਭਰ ਕੇ ਆਉਂਦਾ ਤਾ।
ਹੂੰ।
ਇਹ ਫਿਰ ਪਾਣੀ ਫੁੱਲ ਭਰ ਕੇ ਆਉਂਦਾ ਤਾਂ ਚੜਦਾ ਤਾ ਉਧਰ ਮਾੜਾ ਜਿਹਾ ਸਮਝ ਗਿਆ?
ਠੀਕ ਠੀਕ ਹੈ ਠੀਕ ਹੈ।
ਇਹ ਉਹਦੇ ਰਿਹਾ ਇਹ।
ਇਹ ਪਹਿਲਾਂ ਦੇ ਸ਼ੁਰੂ ਤੋਂ ਬਿਮਾਰੀ ਚੱਲੀ ਇਹ ਯਾਰ। ਜੇ ਕਹਿੰਦੇ ਨੇ ਹਾਂ ਸ਼ੁਰੂ ਤੋਂ ਬਿਮਾਰੀ ਚੱਲੀ ਇਹ
ਜਦ ਮੈਂ ਆਇਆ ਤਾਂ ਜਦ ਵੀ ਬਿਮਾਰੀ ਜੀ ਸੀ ਇਹ। ਤੈਨੂੰ ਮੈਂ ਜਦ ਕਹਿ ਕੇ ਤਾਂ ਗਿਆ ਵੀ ਸਪਰੇਅ ਕਰਾ ਦੇ ਹੁਣ ਮੈਂ ਮੈਂ ਟੌਪ ਦੀ।
ਸਪਰੇਅ ਕਰਾਈ ਤੈਨੂੰ ਮੈਂ ਦੱਸਦਾ ਰਿਹਾ।
ਕਰਾਈ ਆ।
ਸਾਡੇ ਪੰਗਾ ਦਾ ਮੈਂ ਤੈਨੂੰ ਦੱਸਦਾ ਰਿਹਾ। ਇੱਕ ਗੱਲ ਹੋਰ ਦੱਸਾਂ।
ਹੁਣ ਆਹ ਦੇਖ ਆਹ ਤਾਂ ਤੇਰੇ ਨਾਲ ਹੀ ਖੇਤ ਆ। ਇਹਦੀ ਵੀ ਬੱਲ ਦੇਖ ਕਿਆ ਸੋਹਣੀ ਆ ਟੌਪ ਦੀ। ਜ਼ਮੀਨ 'ਚ ਤਾਂ ਨਹੀਂ ਕੋਈ ਨੁਕਸ ਨਹੀਂ ਹੈਗਾ ਯਾਰ।
ਇਹ ਜਾਂ ਬਿਮਾਰੀ ਓ ਪੈ ਗਈ।
ਉਹ ਯਾਰ ਮੇਰੀ ਗੱਲ ਸੁਣ ਲੈ ਇਹ ਖੇਤ ਉੱਚੇ ਐ
ਹੂੰ।
ਹਾਂ।
ਦੂਜੀ ਗੱਲ ਹੁਣ ਆ ਆ ਮੇਰੀ ਉਹ ਹੈ
ਹੂੰ ਆਹ ਕਿਆ ਸੋਹਣੀ ਖੜੀ ਹੈ ਵਾਹ ਗੋਬਰੀ ਸੁੰਡੀ ਤੈਨੂੰ ਵੀ ਆ।
ਠੀਕ ਹੈ ਹਾਂ ਗੋਬਰੀ ਸੁੰਡੀ ਦਾ ਲੱਗਦੀ। ਇੱਕ ਹੋਰ ਦੱਸਦਾ ਤੈਨੂੰ ਜੇ ਇਹ ਇਹੀ ਚੀਜ਼ ਤੇ ਬਚ ਜਾਂਦੀ ਹੈ ਨਾ
ਫੰਗਸ ਵੀ ਹੈਗੀ ਆ।
ਉਹ ਤੂੰ ਜ਼ਿਆਦਾ ਡਾਕਟਰ ਨਾ ਬਣ ਠੀਕ ਆ? ਬਿਮਾਰੀਆਂ ਕੱਢੀ ਜਾਂਦਾ ਸਾਡੀ ਜੀਰੀ ਚ।
ਹਾਂ ਬਿਮਾਰੀ ਤਾਂ ਹੈਗੀ ਉਹ ਤਾਂ ਠੀਕ ਹੈ
ਇੰਨੀਆਂ ਵੀ ਨਹੀਂ ਹੈਗੀਆਂ ਜਿੰਨੀਆਂ ਨੇ ਗਿਣਾ ਤੀਆਂ।
ਇਹਦਾ ਲੱਗੀ ਵੀ ਹੋਇਆ
ਹੂੰ
ਹੂੰ।
ਮੈਂ ਤੈਨੂੰ ਗੱਲ ਦੱਸਦਾ ਵੀ ਜੇ ਇਹ ਇਹਤੇ ਬਚ ਜਾਂਦੀ
ਤਾਂ ਇਹ ਸੁੱਕ ਗਿਆ ਬੱਲ।
ਹੂੰ।
ਆਹ ਚੀਜ਼ ਤੇ ਜੇ ਬਚ ਜਾਂਦੀ ਨਾ ਜਿੰਨਾ ਨੁਕਸਾਨ ਇਹਨੇ ਕਰਿਆ। ਮੰਨ ਲਾ ਵੀ ਇਹਦਾ ਨੁਕਸਾਨ ਹੋ ਗਿਆ ਇਹ ਦਵਾਈਆਂ ਔਰ
ਦੋ ਤਿੰਨ ਕੁਇੰਟਲ ਦਾ ਝਾੜ ਚ ਫ਼ਰਕ ਪੈ ਜਾਣਾ।
ਹਲੇ ਉਹ ਗੋਬ ਦੀ ਸੁੰਡੀ ਤਾਂ ਨਹੀਂ ਇੰਨਾ ਨੁਕਸਾਨ ਜਿੰਨਾ ਇਹਨੇ ਕਰਿਆ। ਇਹਨੇ ਤੱਗੀਆਂ ਦੀਆਂ ਤੱਗੀਆਂ ਪਾਤੀਆਂ।
ਜਿਹੜਾ ਪੱਤਾ ਸੁੱਕ ਗਿਆ
ਹਾਂ ਇਹ ਮੇਰੀ ਗੱਲ ਸੁਣ ਲੈ।
ਇਹਨੇ ਤੱਗੀਆਂ ਦੀਆਂ ਤੱਗੀਆਂ ਪਾ ਲਈਆਂ।
ਇਹ ਜਿਹੜੇ ਹੁਣ ਹੁਣ ਮੀਂਹ ਪਿਆ ਨਾ ਇਹਨੇ ਚੱਕਤੀ ਇਹ ਜਮਾ ਸਾਫ਼ ਤੀ।
ਤੇਰਾ ਰੇ ਵੀ ਵੱਧ ਪਿਆ ਵਾ ਹੋਊਗਾ।
ਰੇ ਪਿਆ ਵਾ ਇਹ ਚ ਵੱਧ ਆ, ਤੈਨੂੰ ਸਹੀ ਗੱਲ ਦੱਸਾਂ ਹਾਂ
ਤਾਂ ਹੀ ਤਾਂ ਹੁੰਦਾ ਇਹ ਜ਼ਿਆਦਾ ਰੇਹ 'ਚ ਪੈਂਦੀ ਆ।
ਆ ਸਾਰੀ ਠੀਕ ਆ ਇੱਧਰ।
ਤੈਨੂੰ ਜਿਹੜੀ ਗੱਲ ਦੱਸਤੀ ਮੇਰੇ ਤੇ ਇਹ ਖੇਤਾਂ 'ਚ ਅ, ਰੇਹ ਪੈ ਗਿਆ ਵੱਧ।
ਇਹਨੂੰ ਇਹ ਜ਼ਿਆਦਾ ਪੰਗਾ ਥੋੜਾ ਜਿਹਾ।
ਇਹ ਕਾਹਦੇ ਪਿਆ ਵੱਧ ਪਤਾ? ਇਹ ਜੀਰੀ ਇੱਕ ਵਾਰ ਮਰ ਲਈ ਤੀ।
ਅੱਛਾ ਖਤਮ ਹੋ ਗਈ ਜੀ।
ਜਮਾ ਹੀ।
ਜਮਾ ਹੀ ਬਿਮਾਰੀ ਲੱਗ ਗਈ ਤੈਨੂੰ ਪਹਿਲਾਂ ਹੀ।
ਜਿਹੜਾ ਆ ਆਹ ਰੰਗ ਆ ਨਾ ਕਾਲਸ ਵਾਲਾ ਰੰਗ ਆ, ਇਹਨੂੰ ਤਾਂ ਨਾ ਬਿਮਾਰੀ ਪੈਣੀ ਓ ਪੈਣੀ ਆ ਜਿਹੜਾ ਆਹ ਰੰਗ ਆ। ਹੁਣ ਤੂੰ 110 ਨੂੰ ਨੀ ਤੇਰੀ ਨੂੰ ਪਈ ਵੀ ਉਹ ਉਹਦਾ ਰੰਗ ਹੀ ਤੋਤਾ ਫਰੀ ਰਹਿੰਦਾ।
ਹਾਂ।
ਉਹਦਾ ਰੰਗ ਸ਼ੁਰੂ ਤੇ ਦੇਖ ਲਈ ਉਹਦਾ ਤੋਤਾ ਫਰੀ
ਇਹ ਗੂੜਾ ਹਰਾ ਏ।
ਹੁਣ ਮੇਰੀ ਗੱਲ ਸੁਣ ਲੈ। ਜੇ ਇਹ ਐਨ ਟੌਪ ਦੀ ਹੁੰਦੀ ਨਾ ਜਿਵੇਂ ਵੀਰ ਦੀ ਆ ਉਹ ਉਹ ਸਪਰੇਅ ਚੱਲ ਬਾਅਦ ਚ ਕਰਿਆ ਲੱਗੀ ਵੀ ਮੇਰੇ ਤੇ ਬਾਅਦ ਆ ਉਹ 10 ਦਿਨ ਇਹ 10 ਦਿਨ ਪਹਿਲਾਂ ਪਹਿਲਾਂ ਹੀ ਬਿਮਾਰੀ ਚੱਲੀ ਤੀ।
ਹੂੰ। ਹੂੰ।
ਇਹ ਜਾਮਣ ਨੂੰ ਬਿਮਾਰੀ ਚੱਲੀ ਤੀ ਸਮਝ ਗਿਆ? ਜਿਹੜਾ ਨਿਆਣਾ ਜਾਮਣ ਨੂੰ ਬਿਮਾਰ ਹੋ ਜਾਵੇ ਨਾ ਉਹ ਸਿਰੇ ਤੱਕ ਲੋਟ ਨਹੀਂ ਆਉਂਦਾ ਹੈਗਾ।
ਇਹਨੂੰ ਜਾਮਣ ਦਾ ਪੀਲੀਆ ਹੋ ਗਿਆ ਤਾਂ ਇਹ ਵੇ ਲੋਟ ਨਹੀਂ ਆਇਆ।
ਹਾਂ ਇਹ ਜੱਦੀ ਲੋਟ ਨਹੀਂ ਆਈ ਠੀਕ ਹੈ? ਇਹ ਫਿਰ ਸੂਰ ਨਹੀਂ ਛੱਡਦੇ ਫਿਰ।
ਸਾਰੇ ਡਾਕਟਰ ਬਦਲ ਲਏ।
ਸਾਰੇ ਡਾਕਟਰ ਬਦਲ ਲਏ ਕਹਿੰਦਾ।
ਫਿਰ ਉਰੇ ਜੇ ਆ ਐਨ ਟੌਪ ਦੀ ਹੁੰਦੀ ਜਿੰਨਾ ਕਿ ਇਹਨੇ ਨਿਕਲਣਾ ਨਾ ਉਨਾ ਕੇ ਦੇਣਾ ਹੁਣ ਇਹ ਮੜੇ ਬਚੋਆ ਸੂਰਾਂ ਤੇ ਨਹੀਂ ਤਾਂ ਸੂਰਾਂ ਨੇ ਦੇਖੀ ਤੂੰ ਕਿਆ ਹਾਲ ਕਰਨਾ ਤਾ ਇਹਦਾ।
ਹੂੰ। ਹੂੰ। ਉਹ ਮੈਂ ਜਦ ਕਣਕ 'ਚ ਵੀ ਆਇਆ ਤਾਂ ਤੁਹਾਡੇ ਤਾਂ ਨਾ ਉਹ ਬਹੁਤ ਪੱਟ
ਹਾਂ।
ਇਹ ਨਾਲ ਤਾਂ ਬੰਨ ਆ।
ਦੇ ਆ। ਐਡੇ ਐਡੇ ਉਹ ਪੱਟ ਦਿੰਦੇ ਹੂੰ।
ਉਹ ਦੇਖੋ ਸੂਰਾਂ ਨੇ ਕਰਿਆ ਵਾ।
ਹੂੰ ਆਹ ਦੇਖ।
ਜਿਹੜੀ ਤੱਗੀ ਸਹੀ ਹੋਊਗੀ ਉੱਥੇ ਸੂਰ ਖਰਾਬ ਕਰ ਦਿੰਦੇ ਆ। ਇਹ ਏਰੀਆ ਸਾਡਾ ਬਹੁਤ ਖਤਰਨਾਕ ਏਰੀਆ ਆ ਛੱਬੀ ਆ।
ਹੂੰ।
ਹੁਣ ਉਹ ਤੱਗੀ ਵਿੱਚ ਆ ਜਿੱਥੇ ਉਹ ਦਿਖਦੀ ਉਹ ਉਨੀ ਉਹ ਤੱਗੀ ਆ।
ਪਰ ਉਹਦੀ ਵੱਲ ਦਾ ਫ਼ਰਕ ਇਹ ਆ।
ਹੂੰ।
ਮੈਨੂੰ ਉੱਥੇ ਤੇ ਸ਼ੱਕ ਪਈ ਤੀ ਵੀ ਤੇਲਾ ਪੈ ਗਿਆ।
ਦੇਖ ਕੇ ਆਈਏ ਸੁੱਕਾ ਹੀ
ਕੁਛ ਵੀ ਨਹੀਂ ਹੈਗਾ ਤਾਂ ਉਹ ਚ।
ਜਾ ਜਾ ਜਾ।
ਅਸੀਂ ਜਦੇ ਜਾਏ ਜਦ ਉਹਦੇ ਉੱਪਰ ਉਹ ਤਾਂ।
ਹਾਂ।
ਜਦ ਤਾਂ ਹੋ ਰਹੇ ਐਨ ਹਰੀ ਦੀ।
ਨਹੀਂ ਨਹੀਂ ਉਹ ਤਾਂ ਉਹ ਪੱਤੇ ਉੱਪਰ ਤੇ ਉਹ ਹੋਏ ਵੇ ਆ ਝੁਲਸ ਰੋਗ ਜਿਹਾ ਹੋਇਆ ਵਾ ਪੱਤਿਆਂ ਨੂੰ।
ਦੇਖਣੇ ਨੂੰ ਐ ਲੱਗਦੀ ਜਦ ਇੱਕ ਪਿਲਕ ਜੀ ਖਾਸੀ ਜੀ।
ਉੱਪਰ ਉੱਪਰ ਤਾਂ ਇੰਨੇ
ਡੱਬ ਡੱਬ ਜੇ ਪੈ ਗਏ।
ਹਾਂ ਝੁਲਸ ਰੋਗ।
ਕ ਬਾਕੀ ਹੇਠਾਂ ਕੋਈ ਵੀ ਉਹ ਨਹੀਂ ਦਾ
ਝੁਲਸ ਰੋਗ ਜਿਹਾ ਹੋਇਆ ਵਾ।
ਦੇਖਣੇ ਨੂੰ ਡੱਬ ਜੇ ਲੱਗਦੇ ਆ।
ਐ ਐ ਖਤਮ ਜਿਹਾ ਹੋ ਜਾਂਦਾ ਪੱਤਾ ਐ ਐ ਖਤਮ ਜਿਹਾ ਹੋ ਜਾਂਦਾ ਪੱਤਾ।
ਹਾਂ।
ਇੱਕ ਨਾ ਹੋ ਜਾਂਦਾ।
ਹੋਰ ਹੇਠਾਂ ਸਾਰੀ ਹਰੀ ਦਾਣਾ ਸਭ ਕੁਝ ਓਕੇ ਜਾ ਕੇ ਦੇਖ ਕੇ ਆ।
ਹੂੰ।
ਇਹਨੂੰ ਲੈ ਜਾ ਨਾਲ।
ਨਾ ਠੀਕ ਆ। ਨਾ ਠੀਕ ਆ ਕੋਈ ਗੱਲ ਨਹੀਂ ਵਧੀਆ ਹੈ।
ਠੀਕ ਆ ਊਂ ਹਲਦੀ ਲੱਗ ਜਾਣੀ ਨਾ ਵਿੱਚ ਤੇ ਇਹਦੇ ਵਿੱਚ ਬਹੁਤ ਘੱਟ ਆ ਹਲਦੀ।
ਤੂੰ ਨਾ ਬਸ ਗਾਹਾਂ ਨੂੰ ਇੱਕ ਬਸ ਮਾਮਾ ਜੀ ਇੱਕ ਪਰਹੇਜ਼ ਰੱਖਣਾ ਤਾਂ ਫੰਗਸ ਨਹੀਂ ਪੈਣ ਦੇਣੀ ਝਾੜ ਤੇਰਾ ਆਪਣੇ ਆਪੇ ਵਧੀਆ ਨਿਕਲਣਾ। ਤੈਂ ਐਮੀ ਸਟਾਰ ਕਰਨੀ ਆ ਤੈਂ ਨੈਟੀਵੋ ਕਰਨੀ ਆ ਜਿਹੜੀ ਮਰਜ਼ੀ ਤੇਰਾ ਦਿਲ ਕਰਦਾ ਉਹ ਕਹਿ ਕਰਨੀ ਉਹ ਕਰਨੀ ਆ।
ਫੰਗਸ ਇਹਨੂੰ ਚ-
ਜੇ ਤੂੰ ਹੋਰ ਪ- ਕੋਈ ਦਵਾਈ ਕਰੀ ਜਾਂਦਾ ਫਿਰ ਦੇਖ ਲਈ।
ਨਹੀਂ ਨਹੀਂ ਮੈਨੂੰ ਪਤਾ।
ਹਾਂ ਤਾਂ ਫੰਗਸ ਨਹੀਂ ਪੈਣ ਦੇਣੀ।
ਇਹ ਮੇਰੇ ਤੋਂ ਇਹ ਖੇਤ ਛੱਡ ਕੇ ਕਿਸੇ ਹੋਰ ਖੇਤ ਚ ਜੀਰੀ ਉਹ ਦਿਖਾ ਦੇ।
ਉਹ ਤਾਂ ਇਹ ਹੈ ਇਹਦੇ ਚ ਤਾਂ ਥੋੜੀ ਜਿਹੀ ਮੱਲੀ ਵੀ ਉਹ ਬਹੁਤ ਆ ਜੀਰੀ ਬਹੁਤ
ਉਹੀ ਤਾਂ ਹੈ ਇਹਦੀ ਬੱਲ ਤੇ ਉਹਦੀ ਬੱਲ ਦਾ ਫ਼ਰਕ ਦੇਖੋ।
ਉਹ ਉਰੇ
ਉਹ ਕਿਆ ਚੀਜ਼ ਆ।
ਪਤਾ ਕਿਆ ਚੱਕਰ ਪੈ ਗਿਆ ਤਾਂ ਮੈਂ ਤੈਨੂੰ ਗੱਲ ਦੱਸਦਾ।
ਹੂੰ।
ਇਹਦਾ ਹੈ ਉਹ ਕੁਛ ਨਹੀਂ।
ਇਹ ਜੀਰੀ ਨਾ ਪਹਿਲਾਂ ਦਬ ਗਈ ਤੀ ਦਬਣੇ ਕਰਕੇ ਰੇਹ ਵੱਧ ਪੈ ਗਿਆ।
ਹੂੰ।
ਪਾਣੀ ਕਲੋਰੋ ਪਾਣੀ ਪਈ ਹੋਰ ਪਾਣੀ ਪਈ ਤਾਂ ਮੜੇ ਸੈੱਟ ਆਈ ਇਹਦਾ ਖਤਮ ਹੋ ਗਿਆ ਤਾਂ ਖੇਤ ਇੱਕ ਵਾਰ। ਤੱਗੀਆਂ ਪੈ ਗਈ ਤੇ ਇਹ ਚ ਖੇਤ ਚ। ਸਮਝ ਗਿਆ?
ਹੁਣ
ਇਹਦਾ ਲਵਾਈ ਚ।
ਉਹ ਇਹਦਾ ਜੀਰੀ ਦੁਬਾਰਾ ਲਵਾਈ ਤੀ ਦੁਬਾਰਾ।
ਮੈਂ ਮੈਂ ਜੀਰੀ ਉਹਦੇ ਵਾਲੀ ਲਾਈ ਆ ਮਸ਼ੀਨ ਵਾਲੀ ਮਾਮਾ ਜੀ ਇੱਥੇ ਇੱਥੇ ਤੱਕ ਆ ਮੇਰੀ ਮਸ਼ੀਨ ਵਾਲੀ। ਇੰਨਾ ਐ- ਐਡਾ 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 ਬੂਝਾ ਕਰਿਆ ਵਾ ਉਹਨੇ।
ਆਹੋ ਦੇਖੀ ਆ ਤੁਸੀਂ ਉਹ ਸਪਰੇਅ ਕਰਦੇ ਤੇ।
ਦਿਲ ਕਰਦਾ ਗਾਹਾਂ ਨੂੰ ਛੱਬੀ ਠੋਕੀ ਜਾਵੇ ਟਾਈਮ ਜਿੰਨਾ ਇਹ ਸ਼ੁਰੂ ਕਰ ਦਵੇ। ਇੰਨਾ ਬੁੱਝਾ ਕਰਿਆ।
ਆ ਤੁਹਾਡੇ ਛਾਤੀ ਤੱਕ ਆਉਂਦੀ ਸੀ ਸਪਰੇਅ ਲੱਗੇ ਹੋਏ ਤੇ ਕਰਨ।
ਮੈਂ ਮੈਂ ਇੰਨਾ ਕੁ ਦਿਖਦਾ ਤਾ ਬਸ ਮੈਂ ਇੱਥੇ ਨਿਊਜ਼ਲ ਚੱਕੀ ਵੀ ਤੀ ਐ ਸਪਰੇਅ ਕਰ ਰਿਹਾ ਤਾ ਮੈਂ।
ਹਾਂ।
ਹੁਣ ਦੇਖ ਲੈ ਆਹ ਮੇਰੀ ਗੱਬੇ ਪਰਕ ਗਈ।
ਹੂੰ, ਮੈਂ ਦੇਖੀ ਦੀ ਵੀਡੀਓ।
ਹੂੰ। ਕੱਢੂੰਗਾ ਕਿੱਧਰ ਨੂੰ?
ਹੈ ਆ ਗਿਆ ਉਹ ਉੱਥੇ ਨੂੰ। ਉਹ
ਅੱਛਾ ਆਉਂਦੀ ਆ।
ਉਹ
ਰਸਤਾ ਉੱਥੇ ਨੂੰ ਗੁਰਪ੍ਰੀਤ
ਠੀਕ ਆ।
ਪਈ ਆਉਂਦੀ ਆ ਉਧਰ ਤੇ।
ਦੀ ਮੋਟਰ ਕੋਲ ਨੂੰ। ਥੋੜਾ ਇੱਕ ਕੱਟ ਵੀਰ ਦਾ ਉਹ ਕਰਨਾ ਪੈਣਾ ਖਰਾਬ। ਉਹ ਪਹਿਲਾਂ ਮੇਰੇ ਕੋਲ ਤਾਂ ਐਤਕੀਂ ਵੀਰ ਨੂੰ ਦੇ ਦਿੱਤਾ ਉਹ।
ਹੂੰ। ਠੀਕ ਆ।
ਨਹੀਂ ਤੇ ਮੈਂ ਪਹੀ ਨੂੰ ਲੱਗ ਗਿਆ ਤਾ।
ਹਰੇਕ ਵਾਰ ਐਂ ਕਰਨਾ ਪੈਂਦਾ।
ਨਹੀਂ ਤੇ ਮੈਂ ਪਹੀ ਨੂੰ ਲੱਗ ਗਿਆ ਤਾ ਪਰਾਂ। ਉਹ ਉੱਥੇ ਪਿਛਲੀ ਵਾਰ ਤਾਂ ਬੂਟੇ ਦੇ ਵਿੱਚ ਨੂੰ ਆ ਜਾਂਦੀ ਹੈ
ਤੂੰ ਤਾਂ 110 ਲਾਈ ਰੱਖਦਾ ਸਾਰੀ ਉਹ ਇੰਨਾ ਸੋਹਣਾ ਬੀਜ ਆ ਟੌਪ ਦਾ ਨਜ਼ਾਰੇ ਲਾਉਂ ਨਜ਼ਾਰੇ ਲੰਦਾ 110 ਦਾ ਝਾੜੇ ਲੱਗਾ ਇਹ ਤਾਂ।
110 ਦੇ 10 ਕਿੱਲੇ ਆ। 10 ਕਿੱਲੇ ਆ ਉਹਦੇ।
ਹਾਂ ਨਾ ਮੈਂ ਕਿਹਾ ਸਾਰੀ ਉਹ ਗੱਡੀ ਜਾਂਦਾ ਟਾਈਮ ਨਾਲੇ।
ਉਹ ਇੰਨੀ ਵੀ ਨਹੀਂ ਚਾਹੀਦੀ, ਕਈ ਵਾਰ ਉਹ ਹੋ ਜਾਂਦਾ।
ਇੱਕੇ ਲਾਤੀ ਉਹਨੂੰ ਬਿਮਾਰੀ ਪੈ ਜਵੇ।
ਆਹੋ ਚੱਲ ਇੱਕ ਦਾ ਵੀ ਇੱਕ ਬੀਜ ਤਾਂ ਚਾਹੀਦਾ ਨਹੀਂ
ਹੂੰ।
ਹੁਣ ਆ ਮਾੜੀ ਆ ਦੇਖ ਇੱਧਰ ਦੇਖ।
ਆਹ ਤਾਂ ਵਧੀਆ।
ਇਹ ਖੇਤ ਦਾ ਵੀ ਫ਼ਰਕ ਹੈ, ਇਹ ਨੀਵਾਂ ਖੇਤ ਹੈ ਇੱਕ ਤੈਨੂੰ ਬਿਮਾਰੀ ਕਰਕੇ ਇਹ ਚ
ਹੂੰ।
ਆ ਉੱਚਾ।
ਰੇਹ ਵੱਧ ਦਿਖਾਉਣਾ ਪਿਆ, ਦੂਈ ਗੱਲ ਹੈ, ਇਹਨੂੰ ਪਾਣੀ ਵੀ ਵੱਧ ਲਾਉਣਾ ਪਿਆ।
ਹਾਂ। ਪਾਣੀ ਵੱਧ
ਔਰ ਇਹਦੀ ਬੱਲ ਦੱਸਦੀ ਆ, ਜੇ ਨਾ ਬਿਮਾਰੀ ਪਈ ਵੀ ਹੁੰਦੀ 35 ਤੇ ਘਟਣੀ ਨਹੀਂ ਤੀ ਇਹ ਝਾੜੀ ਤਾਂ। ਆ 21 ਦੇ ਤੇ ਮੂਹਰੇ ਕੁਝ ਵੀ ਨਹੀਂ ਲੱਗਦੀ ਊਂ ਬੇਸ਼ੱਕ ਇਹ ਠੀਕ ਆ।
26 ਹੈ 21 26
ਨਾ 26 ਆ ਉਹ। ਪਰਾਜ ਦੀ ਬੱਲ ਦੇਖੋ ਕਿਵੇਂ ਆ, ਨਿੱਘਾ ਰਹਿਣ ਵਾਲੇ ਪੂਰੀ।
ਜੇ ਕਿਤੇ 21 ਹੁੰਦੀ 21 ਤਾਂ ਦੇਖਿਓ ਨਹੀਂ 21 ਕਿਆ ਚੀਜ਼ ਤੀ।
ਇੱਕੀ ਦਾ ਨਜ਼ਾਰੇ ਵਾਲੀ ਦਾ ਤਾਂ ਉਹ ਬੀਜ ਨਹੀਂ ਦੇਖ ਕੇ ਆਏ ਉਹ ਟਾਈਮ ਤੂੰ ਖੇਤਾਂ 'ਚ ਆਉਂਦਾ ਨਹੀਂ ਤੇ।
ਹਾਂ। ਇਹਨੇ ਦੇਖਿਆ ਇਹਨੂੰ ਪਤਾ ਨਹੀਂ ਤਾਂ ਖੇਤ ਚ ਨਹੀਂ ਆਉਂਦਾ ਤਾ ਕਦੇ।
ਉਹ ਟਾਈਮ ਤੁਸੀਂ ਖੇਤ 'ਚ ਨਹੀਂ ਤੇ ਆਉਂਦੇ ਹੁੰਦੇ ਤੇ 21100 ਦਾ 201 ਦੇਖਦੇ ਤੁਸੀਂ ਜੇ
ਹਾਂ। ਉਹ ਤੀ ਜੀਰੀ, ਉਹਨੂੰ ਕਹਿੰਦੇ ਤੇ ਜੀਰੀ ਵੀ ਹਾਂ, ਜ਼ਿਮੀਂਦਾਰ ਦੇ ਹੱਕ 'ਚ।
ਅਹ ਵੀ ਨਿਕਲਦੀਆਂ ਵੀ ਨਿ- ਵੀ ਨਿਕਲਦੀਆਂ ਬਿਮਾਰੀਆਂ ਪੈਣ ਲੱਗ ਗਈਆਂ।
ਹੁਣ ਉਹ ਲਾਉਂਦਾ ਨਹੀਂ ਹੈਗਾ ਕੋਈ। ਹਾਂ।
ਖਰਾਬ ਹੋ ਗਈ ਤੀ ਇੱਕ ਵਾਰ।
ਹਰੇਕ ਬੀਜ ਨੂੰ ਬਿਮਾਰੀਆਂ ਪੈਣ ਲੱਗ ਗਈਆਂ।
ਉਹ ਜਿਹੜਾ ਪਹਿਲਾਂ ਉਹ 21 ਉਹਦੀ ਜੇ ਬਿਮਾਰੀ ਪਈ ਤੇ ਉਰੇ ਸਾਰੀ 5-6 ਕੁਇੰਟਲ ਨਿਕਲੀ ਸੀ 2 ਸਾਲ ਹੋ ਗਏ।
ਹਾਂ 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 ਹਾਂ।
ਸਾਰੇ ਜੋ ਹੀ 5-7 ਕੁਇੰਟਲ ਨਿਕਲੀ ਸੀ।
ਉਹ ਚੈੜਾ ਜਿਹਾ ਹੀ ਰਹਿ ਗਿਆ ਤਾਂ ਇੰਨਾ ਇੰਨਾ ਕੁ ਬੂਟਾ ਰਹਿ ਗਿਆ ਤਾਂ ਬਸ।
ਹਾਂ, ਬੂਝ ਉਹ ਪਿਛਲੇ ਜਦ ਤਾਂ ਸਾਰੇ ਨੂੰ ਸੀ 2 ਸਾਲ ਹੋ ਗਏ ਮੈਂ ਕਹਿੰਦਾ ਉਹਨੂੰ।
ਜਾਂ ਤਾਂ ਹੋਰ ਹੋਰ ਹੋਰਾਂ ਨੂੰ ਵੀ ਪਈ ਤੀ ਜੱਤਾਂ ਹੋਰ ਬੀਜਾਂ ਨੂੰ ਪਈ ਤੀ।
ਨਾ ਪਿਆ ਤਾਂ ਬਹੁਤ ਨੂੰ ਪਰ 21 ਨੂੰ 21 ਨੂੰ ਜ਼ਿਆਦਾ ਸਭ ਤੋਂ ਜ਼ਿਆਦਾ ਕਲੇਸ਼ 21 ਨੂੰ ਤਾਂ।
ਟੋਟਲੀ ਬਿਮਾਰੀ ਦੀ। ਹਾਂ।
ਹੂੰ।
ਹੁਣ ਐ ਤਾਂ ਐਤਕੀਂ ਸਾਡੇ 29 ਚ ਵੀ ਹੈਗਾ ਮਧਰਾ ਬੂਟਾ।
ਅੱਛਾ।
ਇੰਨਾ ਇੰਨਾ ਕੁ ਬੂਟਾ ਐਤਕੀਂ 29 ਚ ਵੀ ਹੈਗਾ।
ਚੱਲ ਫਿਰ।
ਲੈ ਵੀ ਖੁਸ਼ਪ੍ਰੀਤ ਮੋਟਰ ਦੱਸ ਕਹੀ ਜੀ ਬਣੀ।
ਤੁਹਾਡੇ ਜੀ ਬਹੁਤ ਲੱਗਦਾ ਉਰੇ ਖੇਤਾਂ 'ਚ। ਪਤਾ ਨਹੀਂ ਮੈਨੂੰ ਐ ਲੱਗੀ ਜਾਂਦਾ ਵੀ ਹਰਿਆਲੀ ਜੀ ਬਹੁਤੀ ਜ਼ਿਆਦਾ।
ਸਾਡੇ ਬਹੁਤ ਹੈ ਬਹੁਤ ਹੈ
ਤੂੰ ਮੋਟਰ ਦੱਸ ਕਹੀ ਜੀ ਬਣੀ ਆ।
ਹਾਂ ਸਾ- ਸਾਡੇ ਇੰਨੇ ਮੋਟਰ ਬਹੁਤ ਸੋਹਣੀ ਆ ਬਹੁਤ ਸੋਹਣੀ।
ਹੈ?
ਹਾਲੇ ਦਾ ਕੰਮ ਬਹੁਤ ਹੈ ਇਹਦੇ।
ਹਾਂ।
ਜਸ਼ਨ ਨੇ ਕਿਹਾ ਪਤਾ ਹੌਲੀ ਹੌਲੀ ਉਰੇ ਏਸੀ ਵੀ ਲਾ ਦੇਵੇ ਜਿਵੇਂ ਇਹਨੇ ਪੱਖੇ ਲਾਤੇ ਹਨਾ।
ਹਾਂ।
ਇਹਨੇ
ਪੱਖੇ ਦੀ ਹਵਾ ਦੇਖ ਤੂੰ ਲੈ ਕੇ
ਲੱਗ ਵੀ ਸਕਦਾ ਏਸੀ।
24 ਘੰਟੇ ਲਾਈਟ।
ਹਾਂ, ਲੈ।
ਲੈ ਕਮਾਲ ਕਰਦਾ ਯਾਰ ਉਹੀ ਗੱਲ ਕਰਤੀ ਤਾਂ ਸਾਰੀ ਕਰੀ ਕਰਾਈ ਪਰ ਪਾਣੀ ਫੇਰ ਦਿੰਦਾ ਹੈ
ਕਿਆ ਕਰਤੀ ਉਹੀ ਗੱਲ? ਹਾਂ।
ਲਾਦਾ
ਬਾਲ ਕੇ ਦਿਖਾਵਾ ਮੈਨੂੰ ਲਾਈਟਾਂ ਜੀਆਂ ਮੜੀਆਂ।
ਆ ਲੈ
ਆ ਲੈ ਐਲਈਡੀ ਬੱਲਬ।
ਆ ਦੇਖ।
ਇਹ ਦੇਖ ਘੁੰਮ ਰਿਹਾ ਨਾ ਹੌਲੀ ਹੌਲੀ।
ਪੱਕੇ।
ਘੁੰਮਦਾ ਨਾ ਪੁੱਠਾ ਘੁੰਮਦਾ ਪੁੱਠਾ
ਉਹ ਚੱਲੂ। ਬਾ ਬੰਦ ਕਰ ਦੋ, ਬੰਦ ਕਰ ਦੋ।
ਬੰਦ ਕਰ ਦੇ ਪੁੱਠਾ ਘੁੰਮਦਾ।
ਬਾਹਰ ਦੀਆਂ ਲਾਈਟਾਂ ਦਿਖਾਓ ਇਹਨੂੰ।
ਆ ਦੇਖ ਦੇਖ ਬਾਦਰਾ ਆ ਰਾਤ ਨੂੰ ਦੇਖੀ ਝਿਲਮਿਲ ਝਿਲਮਿਲ ਹੁੰਦੀ।
ਹਾਂ ਲੋ ਉਹ ਮਾਮੇ।
ਹਾਲੇ ਅਸੀਂ ਉਰੇ ਦੇਖ ਮਿੱਟੀ ਪਾ ਕੇ ਹੁਣ ਉੱਥੇ ਕੰਧ ਕਰਕੇ ਘਾਹ ਲਾ ਕੇ।
ਹੂੰ। ਇੱਕ ਓਟੀਆ ਜਿਹਾ ਬਣਾਉਣਾ ਛੋਟਾ ਜਿਹਾ।
ਹੋਰ ਜ਼ਿਆਦਾ ਉਰੇ ਸਾਰੀ ਉਹ ਕਰ ਦੇਣੀ ਨਾ ਪੜਦੀ ਉਹ ਉੱਥੇ ਤੱਕ।
ਹਾਂ
ਉਰੇ ਝੁੰਗੀ ਪਾਉਣੀ।
ਹਾਂ।
ਦੂਈ।
ਜਸ਼ਨ ਇੱਕ ਸਾਡੀ ਰੀਲ ਬਣਾ ਮੈਂ ਯਾਰ ਮਾਮਾ ਉੱਥੇ ਖੜਦੇ ਆ ਉਹ ਬਣਾ ਦੇ।
ਅੱਛਾ।
ਉਹ ਆ ਵੀ ਵਿੱਚੇ ਲਈ ਜਾਂਦੇ
ਇਹ ਵਿੱਚੇ ਚੱਲੂਗਾ।
ਇਹ ਤਾਂ ਵਿੱਚੇ ਚੱਲੂਗਾ।
ਨੋ ਕਟਿੰਗ
ਉਹ ਤੁਸੀਂ ਤੁਹਾਡੀ ਆ ਮਾਲਾ ਵਾਲਿਆਂ ਦੀ ਆ ਗੱਲ ਬਹੁਤ ਸੋਹਣੀ ਲੱਗਦੀ ਆ ਵੀ ਇੱਕੇ ਸਿੰਗਲ ਸ਼ਾਟ ਚ ਬਲੌਗ ਕੰਪਲੀਟ ਬਸ ਕੋਈ ਕੱਟ ਨਹੀਂ ਕੋਈ ਵੱਢ ਨਹੀਂ ਆਉਣ ਦੇ।
ਹਾਂ।
ਇਹ ਇਹਦਾ ਰੋਕਣੇ ਪੈਂਦੇ ਆ ਇਹ ਰੋਕਣੇ ਪੈਂਦੇ ਆ
ਇਹ ਇੱਕ ਤਾਂ ਨਾ ਇੱਕ ਗੱਲ ਆ ਦੇਖ ਮਾਮਾ ਜੀ ਜਿੰਨਾ ਤਰੀਕਾ ਤੁਹਾਨੂੰ ਆ ਗਿਆ ਇੰਨਾ ਮੈਂ ਕਹਿੰਦਾ ਅਸੀਂ 10 10 ਰੀਟੇਕ ਵੀ ਕਰ ਲੈਂਦੇ ਆ ਵੀ ਆਹ ਗਲਤ ਬੋਲਿਆ ਗਿਆ ਉਹ ਦੁਬਾਰੇ ਆ ਜਾਓ ਦੁਬਾਰੇ ਆ ਜਾਓ।
ਇਹ ਅਸੀਂ ਕਰ ਲਏ ਵੀਰੇ ਉਹ ਅਸੀਂ ਪਹਿਲਾਂ ਕਰ ਲਏ ਸਾਡਾ ਟਾਈਮ ਲੰਘ ਗਿਆ।
ਲੈ, ਇੰਨਾ ਟਾਈਮ ਨਹੀਂ ਹੁੰਦਾ। ਹਾਂ।
ਹਾਂਜੀ ਹਾਲੇ ਉਹਦੇ ਟਾਈਲਾਂ ਲੱਗਣੀਆਂ ਉਹ ਬਾਅਦ ਚ
ਇੰਨਾ ਐਕਸਪੀਰੀਅੰਸ ਇਹਨਾਂ ਨੂੰ ਬੋਲਣ ਦਾ ਕਿਸੇ ਨੇ ਤਾਂ ਗੱਲ ਭੁੰਜੇ ਗਿਵ ਨਹੀਂ ਦੇਣੀ ਬਟੇ ਚੱਕੇ ਨੇ।
ਉਰੇ ਲੱਗਣੀਆਂ ਟਾਈਲਾਂ ਉੱਪਰ, ਬਾਹਰ ਵੀ, ਅੰਦਰ ਵੀ ਕਮਰੇ 'ਚ।
ਹਾਂ ਅੰਦਰ ਵੀ।
ਦੱਸਤਾ ਕਿਵੇਂ
ਨਾ ਬਹੁਤ ਸੋਹਣਾ ਦਿਲ ਲੱਗਦਾ। ਇੱਥੇ ਮਾਮਾ ਹੁਣ ਟੇਬਲ ਲਾ ਲਿਆ ਕਰੀ ਇੱਕ।
ਟੇਬਲ ਨਹੀਂ
ਜਦ ਭਾਣਜੇ ਨੇ ਆਇਆ ਕਰਨਾ ਕੁਰਸੀਆਂ ਟੇਬਲ ਇੱਥੇ ਬੈਠਿਆ ਕਰਾਂਗੇ ਆਪਾਂ।
ਉੱਥੇ ਗੇਟ ਲਾਉਣਾ ਜਿੱਥੇ ਮੋਟਰਸਾਈਕਲ ਖੜਿਆ।
ਹਾਂ ਜਿੰਦਾ।
ਹਾਂ ਮੋ- ਗੇਟ ਲਾਉਣਾ ਉੱਥੇ।
ਵੀ ਕੋਈ ਸਾਤੇ ਬਿਨਾ ਪਰਮਿਸ਼ਨ ਦੇ ਨਾ ਉਰੇ ਬਹਿ
ਨਾ।
ਗੁਰਪ੍ਰੀਤ ਕਹਿੰਦਾ ਦੂਈਆਂ ਲੈਣਾ ਕੁਰਸੀਆਂ ਸੀਮਿੰਟ ਵਾਲੀਆਂ।
ਜਾਵੇ। ਹਾਂ ਸੀਮਿੰਟ ਵਾਲੀਆਂ। ਗੱਲ ਠੀਕ ਆ ਸਹੀ ਆ ਨਾਲੇ ਨਾ ਕੋਈ ਚੱਕੇ ਨਾ ਲੈਣਾ ਨਾ।
ਉਹ ਉੱਥੇ ਰੱਖਣੇ ਆ ਫਿਰ
ਨਾ ਉੱਪਰ ਵੀ ਰੱਖਣੀ ਆ ਜਿਹੜਾ ਉੱਪਰ ਦਾ ਨਜ਼ਾਰਾ ਆਉਣਾ ਖੁੱਲ੍ਹੀ ਹਵਾ। ਮੋਟਰ ਦਾ ਨਜ਼ਾਰਾ ਤਾਂ ਉੱਪਰ ਬੈਠ ਕੇ ਆਉਣਾ।
ਇੱਥੇ ਫਿਰ ਸੀਮਿੰਟ ਦੇ ਇੱਥੇ ਰੱਖ ਦਿੰਦੇ ਆ।
ਜਾਂ ਇੱਥੇ ਰੱਖ ਦੇ ਉੱਤੇ।
ਉਹ ਉਰੇ ਦਾ ਦੂਜਾ ਪਲਾਸਟਿਕ ਵਾਲੀਆਂ ਠੀਕ ਆ ਉੱਪਰ
ਜਾਂ ਫਿਰ ਦੂਈਆਂ ਲਿਆਉਂਗੇ ਪਲਾਸਟਿਕ ਦੀਆਂ
ਉਰੇ ਤੇ ਨਾ ਤੂੰ ਸੀਮਿੰਟ ਦੇ ਮੈਂ ਤੈਨੂੰ ਦੱਸਾਂ ਇਹ ਗੱਬੇ 'ਚ ਇੱਕ ਟੇਬਲ ਜਿਹਾ ਛੋਟਾ ਜਿਹਾ ਬਣਵਾਏ ਦੇ ਸਿੰਪਲ ਸੀਮਿੰਟ ਦਾ ਟੇਬਲ ਬਣਾ।
ਦਾ।
8500 ਦਾ ਮਿਲਦਾ ਸੈੱਟ ਚਾਰ ਕੁਰਸੀਆਂ।
ਉਹ ਯਾਰ ਉਹ ਤਾਂ ਜ਼ਰੂਰ ਲੈਣਾ ਇੱਟਾਂ ਤਾਂ ਗੱਬੇ ਰੱਖ ਦੇ ਮੋਟਰ ਪਰ।
ਉਹ ਨਹੀਂ, ਉੱਪਰ ਤਾਂ ਦੂਆ ਵਧੀਆ ਹੈ।
ਤੂੰ ਮੰਨੂਗਾ ਖੁਸ਼ਪ੍ਰੀਤ
ਮਾੜੀ ਸੰਗਤ ਤੋਂ ਬਚ ਗਿਆ ਤੂੰ ਨਹੀਂ ਚਿੱਟੇ ਚਿੱਟੇ ਵਿੱਚ ਬਹਿ ਆ ਦੇ ਆ ਦੇ।
ਹਾਂ ਫਿਰ ਤੈਨੂੰ ਇੱਕ ਗੱਲ ਦੱਸਾਂ ਯਾਰ ਇਹਨੂੰ ਲਵਾਉਣਾ ਉਹ ਜਿੱਦਣ ਹੁਣ ਆਏਗਾ ਨਾ ਬੁਲਾਣਾ ਉਹ ਗੇਟ ਵਾਲਾ ਇਹਨੂੰ ਵੀ ਲਵਾਉਣਾ ਲੱਭਦਾ ਨਾ
ਹਾਂ। ਇਹ ਇੱਕ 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 ਨਾ ਸਰੀਆ ਲਵਾ ਦੇ।
ਆਹ ਦੇਖ ਲੱਗਿਆ ਵਾ ਯਾਰ।
ਉਹ ਦੇਖ ਉਹ ਦੇਖ
ਹਾਂ ਚਾਹੇ ਲਵਾ ਦੇਣੇ
ਇੱਧਰ ਅਸੀਂ ਤਾਂ ਨਹੀਂ ਲਵਾਇਆ ਕਿ ਉੱਧਰ ਜ਼ਿਆਦਾ ਖੜਨਾ ਇੱਧਰ ਤਾਂ ਚੱਲ।
ਨਾ ਨਾ ਲਵਾ ਦੇ ਯਾਰ ਇਹ ਝੋਲ ਮਾਰਦਾ ਇਹ
ਇਹਨੂੰ ਲੋੜ ਨਹੀਂ ਇਹ ਛੋਟੇ
ਇਹਨੂੰ ਨਹੀਂ ਲੋੜ ਹੈਗੀ।
ਛੋਟੇ ਇਹ ਛੋਟੇ ਹੋ
ਇਹਨੂੰ ਲੋੜ ਨਹੀਂ ਹੈਗੀ ਜੇ ਲਵਾਉਣਾ ਲਵਾ ਦੂੰਗਾ ਇਹ 'ਚ ਵੀ
ਫਰਕ ਫਰਕ ਦਾ ਕੁਝ ਨਹੀਂ ਉਹ ਸੋਹਣੇ ਨੂੰ ਯਾਰ ਜਿਸ ਨੇ ਸੇਫਟੀ ਵੀ ਦੇਖੀ ਦੀ ਹੁੰਦੀ ਆ ਜਿਹੜਾ ਤੇਰਾ ਕੰਮ ਆ ਨਾ ਤੂੰ ਕੱਲ ਨੂੰ ਬੁਰਸ਼ ਚੱਕ ਕੇ ਰੇਗ ਮਾਰ ਮਾਰ ਕੇ ਇਹਨੂੰ ਰੰਗ ਕਰਨ ਲੱਗ ਜਾ ਜਿਹੜਾ ਤੇਰਾ ਕੰਮ ਆ।
ਨਹੀਂ ਇਹਨੂੰ ਨਹੀਂ ਸੋਹਣਾ ਲੱਗਣਾ ਠੀਕ ਹੀ ਆ। ਉਹ ਨਹੀਂ ਆਹ ਤਾਂ ਲੰਬਾਈ ਬਹੁਤ ਘੱਟ ਆ ਇੱਧਰ ਦੇਖ ਕਿੰਨੀ ਆ। ਰੰਗ ਤਾਂ ਸਾਰੇ ਨੂੰ ਹੋਣਾ ਹੁਣ ਕਰਾਉਣਾ ਮੋਟਰ ਨੂੰ ਇਹ।
ਇਹਨੂੰ ਮੈਂ ਕਰਾਈ ਦਿੰਦਾ ਇਹਨੂੰ ਵੀ ਕਰਾ ਦੂੰਗਾ ਇਹਨੂੰ ਕਿਆ ਫਰਕ ਪਿਆ ਪੈਪ ਪੈਪ ਦਾ ਟੋਟਾ ਪਿਆ।
ਰ- ਰੰਗ ਕਾਲਾ ਹੀ ਕਰਨਾ। ਰੰਗ ਕਾਲਾ ਹੀ ਕਰਨਾ।
ਹਾਂ ਪੈਪ ਦਾ ਟੋਟਾ ਪਿਆ।
ਹਾਂ, ਫਰਕ ਕੋਈ ਨਹੀਂ ਪੈਣਾ।
ਉਹਦੇ ਵਿੱਚ ਵਿੱਚ ਲਵਾ ਦੂੰਗਾ ਕੋਈ ਗੱਲ ਨੀ।
ਵਿੱਚ ਵਿੱਚ ਲਵਾ ਦੇਣਾ ਵਧੀਆ ਰੱਖਦਾ ਏ।
ਉਹ ਨਾਲੇ ਹੋਰ ਆ ਹੁਣ ਹੇਠਾਂ ਪੂਰਾ ਪੂਰਾ ਕਟਾਉਣਾ ਪੈਣਾ ਉਹਨੂੰ ਕਿਉਂ ਵਿੱਚ ਤਾਂ ਦੇ ਨਹੀਂ ਹੋਣਾ ਉਹ ਵੀ ਸਪੋਰਟ ਆ ਜਾਵੇ ਮਾੜੀ ਜੀ ਵੀ ਆਪਣੀ ਦੇ ਵਧੀਆ ਰਹੂਗਾ ਉਹ ਗੱਲ ਪਤਾ ਕਿਆ ਹੈ ਉੱਪਰ ਇਹ ਆਏ ਹਾਂ ਬੰਦਾ ਚਾਹੇ ਬੈਠ ਵੀ ਜਾਵੇ ਕੁਝ ਹੋ ਜਾਵੇ ਚੱਕਰ ਨਹੀਂ ਤਿੰਨਾਂ ਪਰ ਸਪੋਰਟ ਰਹੂਗੀ।
ਹਾਂ ਵਿੱਚ ਨਹੀਂ ਦੇ ਆਏ ਦਮ ਨਹੀਂ ਦਊਗਾ ਜਿਵੇਂ ਬੰਦਾ ਐ ਖੜ ਜਾਂਦਾ ਹੈ। ਹਾਂ ਕਈ ਐ ਖੜ ਜਾਂਦਾ ਏ
ਹਲੇ ਤਾਂ ਮੈਂ ਪੌੜੀ ਦੀ ਵੀ ਸੋਚਿਆ ਵੀ ਸਿਖਰ।
ਕਿਉਂਕਿ ਉੱਪਰ ਉਹ ਇੱਕ ਚਾਹੇ ਸ- ਨਾ ਸਿੱਧੀ ਨਾ ਚੜਾਈ ਊਂ ਚਾਹੇ ਦੂਈ ਅੰਦਰ ਰੱਖਦੀ ਕਰਦੀ। ਇੱਕ ਛੋਟੀ ਜੀ ਨਾ ਲੈ ਕੇ ਅੰਦਰ ਰੱਖਦੀ ਕਰਦੀ ਵੀ ਹਾਂ ਬਸ ਵੀ ਬੰਦੇ ਨੇ ਕਈ ਵਾਰੀ ਮੇਰੇ ਵਰਗਾ ਹੋਰ ਉੱਪਰ ਚੰਦ ਦੀ ਹਵਾ ਨਾਲ ਠੰਡੀ ਹਵਾ ਲੈਣੀ ਵਾਲਾ ਆ ਜਾਂਦਾ।
ਉਹ ਪਈ ਆ ਹੇਠਾਂ ਇਹ ਤਾਂ ਉਰੇ ਵਿੱਚੇ ਪਈ ਆ ਚੰਦ ਦੀ ਹਵਾ ਕਿਤੇ ਹਵਾ ਹੋ ਰਹੀ ਨਾ ਨਾ ਲੈ ਲਵੇ ਸਾਨੂੰ ਉਹ ਵੀ ਡਰ ਹੈ। ਉੱਪਰ ਜੰਗਲਾ ਨਹੀਂ ਹੈਗਾ।
ਠੰਡੀ ਠੰਡੀ ਹਵਾ ਲੈਣ ਲੱਗਾ ਹੋਰ ਉੱਪਰ ਬੈਠੀ ਏ ਆਰਾਮ ਨਾਲ।
ਹਾਂ।
ਨਹੀਂ ਆ ਤਾਂ ਬਹੁਤ ਸੋਹਣੀ ਬਣ ਗਈ ਮੋਟਰ।
ਤੂੰ ਮੰਨੂਗਾ? ਆਹ ਜੀਰੀ 'ਚ ਮੈਂ ਪਾਣੀ ਨਹੀਂ ਲਾਇਆ।
ਇਹ ਬਿਨਾ ਪਾਣੀ ਤੇ ਆ ਨਾ ਠੀਕ ਆ ਬਈ
ਹਾਂ। ਆਹਾ ਜਿਹੜੀ ਤੈਨੂੰ ਲੱਗ ਗਈ ਦਿਖਦੀ ਆ ਓਏ
ਮਾਮਾ ਬਈ ਸਾਡਾ ਪਾਣੀ ਬਚਾਊ ਮਹਿਕਮੇ ਚ ਵੀ ਲੱਗਿਆ ਹੋਇਆ ਹੈ।
ਨਾ
ਉਹ ਉਹੀ ਬਹੁਤ ਸਲਾਬ ਰਹਿੰਦੀ ਉਰੇ ਹੁਣ ਵੀ ਜਾ ਕੇ ਦੇਖ ਲੈ।
ਇੱਕ ਸਭ ਤੋਂ ਵਧੀਆ ਗੱਲ ਮੈਨੂੰ ਰੋਪੜ ਏਰੀਏ ਦੀ ਆਹ ਲੱਗਦੀ ਹੈ ਇੱਥੇ ਪਾਣੀ ਬਹੁਤ ਉੱਪਰ ਆ।
ਵਾਧੂ।
ਸੱਤ ਦੀ ਮੋਟਰ ਵੀ ਨਾ 15.5 ਜਿੰਨਾ ਪਾਣੀ ਮਾਰਦੀ ਹੈ
ਸੱਤ ਦੀ ਪੰਜ ਦੀ ਮੋਟਰ।
ਨਾ ਜਿਹੜੀ ਉੱਥੇ ਮੰਡ ਚ ਦੀ ਉਹ ਤਾਂ ਸੱਤ ਦੀ
ਪੰਜ ਦੀ ਆ ਵੀਰੇ ਪੰਜ ਦੀਆਂ ਉੱਥੇ ਮੋਟਰਾਂ ਸਾਡੀਆਂ ਸਾਢੇ ਪੰਜ- ਛੇ ਆ ਪੰਜ ਦੀ ਮੋਟਰ ਆ ਉੱਥੇ ਮੰਡ ਚ ਨਹੀਂ ਉਰੇ ਆ ਸਾਢੇ ਸੱਤ ਦੀਆਂ ਉੱਥੇ ਸਾਡੀਆਂ ਪੰਜ ਦੀਆਂ
ਅੱਛਾ।
ਉੱਥੇ ਤਾਂ ਹੈ ਉਹ ਬਹੁਤ ਉੱਪਰ ਆ ਪਾਣੀ।
ਇੰਨਾ ਇੰਨਾ ਪਾਣੀ ਆ ਨਾ ਉਰੇ ਹੱਦ ਨਾਲੋਂ ਵੱਧ ਪਾਣੀ ਆ। ਇਹਨਾਂ ਨੂੰ
ਅਸੀਂ ਰਹਿੰਦੇ ਹੀ ਅਸੀਂ ਤੇ ਪਾ- ਪਾਣੀ
ਓ ਯਾਰ
ਦੇਖ ਆ ਇੱਕ ਨਦੀ ਲੰਘ ਗਈ ਉਧਰ ਤੇ ਦਰਿਆ ਆ ਗਿਆ ਇੱਧਰ ਤੇ ਦਰਿਆ
ਉਧਰ ਨਦੀ ਇੱਧਰ ਨਹਿਰ ਉਧਰ ਦਰਿਆ।
ਦੱਸਾਂ ਹੁਣ ਤੱਕ ਬਹੁਤ ਹੜ੍ਹ ਆਏ।
ਹਾਂ ਹਾਂ ਗੱਲ ਸਹੀ ਆ।
ਇੱਥੇ ਪਾਣੀ ਨਹੀਂ ਚੜਿਆ ਕਿਤੇ ਵੀ
ਪਾਣੀ ਨਹੀਂ ਚੜਿਆ ਠੀਕ ਆ ਉਹ ਆ ਕੱਟ ਦਿਓ ਤਲਿਆ ਤੇ ਮੇਰੀ ਬੇਇੱਜ਼ਤੀ ਕਰਾਉਂਗਾ ਮੈਂ ਤਾਂ ਬਸ ਨਾ ਹਾਸੀ ਮਖੌਲ ਕਰਦਾ ਰਹਿਣ ਦਿਆ ਉਹ ਆ ਨਹੀਂ ਚੰਗਾ ਲੱਗਦਾ ਆ ਨਹੀਂ ਚੰਗਾ ਲੱਗਦਾ ਸਾਲਾ
ਆ ਪਿਛਲੀ ਵਾਰੇ ਦੇਖ ਲੈ ਤੂੰ। ਨਾ ਨਾ ਬਾਈ ਵਿੱਚੇ ਚੱਲੂਗਾ। ਹਾਸੀ ਮਖੌਲੇ ਆ ਉਹ ਫਿਰ ਕਿਆ ਹੋ ਗਿਆ। ਨਹੀਂ ਨਹੀਂ।
ਇੱਥੇ ਲਾਈਟਾਂ ਲਾਉਣੀਆਂ ਦੁਨੀਆਂ ਹਾਂ ਗਮਲੇ ਨਾ ਜਿਹੜੀ ਐ ਵਾਲੀ ਸ਼- ਨਾ।
ਦੂਜੀਆਂ ਦੋ ਉਹ ਗਮਲੇ ਅੱਛਾ ਅੱਛਾ ਦੂਜੀਆਂ ਠੀਕ ਹੈ ਜਿਹੜੇ ਉਹ ਮੋਟਰ ਦੀਆਂ ਆਮ ਲਾਈਟਾਂ
ਸੈੱਡ।
ਤੇ ਗਮਲੇ ਲਾ ਦਈਏ
ਗਮਲੇ ਵੀ ਸੋਹਣੇ ਲੱਗਿਆ ਕਰਨਗੇ ਅ- ਅ- ਇੰਨੇ ਕੁ ਛੋਟੇ ਛੋਟੇ ਜਿਹੇ ਗਮਲੇ ਲੱਗ ਜਾਂਦੇ ਆ ਲੈਂਪ 'ਚ ਲੈਂਪ
ਉਹ ਇਹ ਤਾਂ ਥੱਲੇ ਚੱਲਣੇ ਵਾਸਤੇ ਕਰਨਾ।
ਇਹ ਚਾਨਣ ਨੂੰ ਚਾਨਣ ਦੂਏ ਲੋਟ ਦੂਈ ਐ ਜਿਹੜੀ ਐ ਵਾਲੀ
ਟਾਈਪ
ਆਲੇ ਦੁਆਲੇ ਚਾਨਣਾ ਰਹੂੰਗਾ ਮੋਟਰ ਦੇ।
ਉਹ ਉੱਪਰ ਲੱਗਿਆ ਵਾ ਹੁੰਦਾ ਉਹਦੇ
ਸਪਰੇ ਜਿਹੀ ਵਾਲੀ ਗਲਤੀ ਕਰ ਗਿਆ ਮੈਂ ਉੱਥੇ ਕਢਾਉਣੀ ਤੇ ਇਹ
ਹਾਂ ਉੱਪਰ ਵੀ ਲੱਗਦੀ ਇੱਕ ਅੱਧੀ ਲਾਈਟ।
ਉੱਥੇ ਕਢਾਉਣ ਚੱਲ ਕੋਈ ਗੱਲ ਨਹੀਂ ਬਥੇਰੀਆਂ।